ਕੁਝ ਦਹਾਕੇ ਤੱਕ ਕੁੜੀਆਂ ਨੂੰ ਘਰ ਦੀ ਦਹਿਲੀਜ਼ ਤੱਕ ਸੀਮਿਤ ਰੱਖਣ ਵਾਲਾ ਇਹ ਸਮਾਜ ਅੱਜ ਉਹਨਾਂ ਦੀਆਂ ਕਾਮਯਾਬੀਆਂ ਤੇ ਮਾਣ ਮਹਿਸੂਸ ਕਰ ਰਿਹਾ। ਅਜਿਹੀ ਹੀ ਇੱਕ ਮਿਸਾਲ ਬਣੀ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਾਸਫਵਾਲਾ ਦੀ ਜਸਵਿੰਦਰ ਕੌਰ, ਜਿਸ ਨੇ ਵਿਦੇਸ਼ ਦੀ ਧਰਤੀ ਤੇ ਜਾ ਕੇ ਨਾ ਸਿਰਫ ਆਪਣਾ ਪਰਿਵਾਰ ਸੰਭਾਲਿਆ, ਸਗੋਂ ਕੈਨੇਡਾ ਦੀ ਫੌਜ ਵਿੱਚ ਭਰਤੀ ਹੋ ਕੇ ਮਾਪਿਆਂ ਦੇ ਨਾਲ-ਨਾਲ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਜਸਵਿੰਦਰ ਕੌਰ ਇੱਕ ਐਸੀ ਧੀ ਜਿਸ ਦਾ ਸੁਪਨਾ ਸੀ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦਾ, ਪਰ ਪਰਮਾਤਮਾ ਨੇ ਉਸ ਦੀ ਕਿਸਮਤ ਵਿੱਚ ਵੱਡੇ ਮੁਕਾਮ ਲਿਖੇ। ਪਿੰਡ ਦੇ ਸਰਕਾਰੀ ਸਕੂਲ ਤੋਂ ਪੜ੍ਹਾਈ ਦੀ ਸ਼ੁਰੂਆਤ ਕੀਤੀ, ਨਾਲੇ ਸਿਮਰਨ ਨਾਲੇ ਮਿਹਨਤ, ਇਹਨਾਂ ਦੋਹਾਂ ਨੇ ਉਸ ਦੀ ਕਿਸਮਤ ਚਮਕਾ ਦਿੱਤੀ। ਇਸ ਬਾਬਤ ਗੱਲਬਾਤ ਕਰਦਿਆਂ ਫੌਜੀ ਜਸਵਿੰਦਰ ਸਿੰਘ ਦੇ ਪਿਤਾ ਰਣਜੀਤ ਸਿੰਘ ਹੋਰੀ ਦੱਸਦੇ ਨੇ ਕਿ ਉਹਨਾਂ ਕੋਲ ਸਿਰਫ 2.5 ਏਕੜ ਜ਼ਮੀਨ ਸੀ। ਬੱਚਿਆਂ ਦੀ ਪੜ੍ਹਾਈ ਲਈ ਮਿਹਨਤ ਕੀਤੀ, ਆਖਿਰ ਜਸਵਿੰਦਰ ਕੌਰ ਦੀ ਮਿਹਨਤ ਰੰਗ ਲਿਆਈ ਹੈ।
ਮੈਂ ਜੀ, ਮੇਰਾ ਨਾਮ ਰਣਜੀਤ ਸਿੰਘ ਹੈ। ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਆਸਫਵਾਲਾ, ਨੇੜੇ ਮੱਲਾਂਵਾਲ ਦੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੇਰੀ ਲੜਕੀ ਜਸਵਿੰਦਰ ਕੌਰ, ਉਸ ਦਾ ਜਨਮ ਸਨ 2000 ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਉਹ ਪੜ੍ਹਾਈ ਕਰਨ ਲੱਗ ਗਈ। ਮੱਲਾਂ ਵਾਲੇ ਪਹਿਲਾਂ ਪੜ੍ਹਦੀ ਰਹੀ, ਫਿਰ ਸ਼ਹੀਦ ਸ਼ਾਮ ਸਿੰਘ ਅਟਾਰੀ ਖਾਲਸਾ ਪਬਲਿਕ ਸਕੂਲ ਸਭਰਾ, ਉੱਥੇ ਪੜ੍ਹਦੀ ਰਹੀ। ਚਲੋ ਬਹੁਤ ਵਧੀਆ ਚੰਗੀ ਵਿੱਦਿਆ ਉਹਨੇ ਪ੍ਰਾਪਤ ਕੀਤੀ, ਨਾਨ ਮੈਡੀਕਲ ਕੀਤੀ, ਪਲੱਸ 2 ਦੇ ਵਿੱਚ ਚੰਗੇ ਨੰਬਰ ਲਏ ਉਹਨੇ। ਉੱਥੇ ਮਹਾਂਪੁਰਸ਼ ਨੇ ਬਾਬਾ ਸ਼ਿੰਦਰ ਸਿੰਘ ਹੋਰ ਵੀ ਚਲੋ ਨਾਮ ਜਪਣ ਦਾ ਉਹਨਾਂ ਨੂੰ ਪ੍ਰੇਰਨਾ ਦਿੰਦੇ ਰਹੇ, ਨਾਲ ਨਾਮ ਵੀ ਜਪਦੀ ਰਹੀ। ਬਹੁਤ ਵਧੀਆ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ 2020 ਦੇ ਵਿੱਚ ਉਹਨੇ ਆਈਲੈਟਸ ਕਰਕੇ ਤੇ ਕੈਨੇਡਾ ਚਲੀ ਗਈ। ਉੱਥੇ ਕੈਨੇਡਾ ਜਾ ਕੇ 2 ਸਾਲ ਉਹਨੇ ਮੌਂਟਰੀਅਲ ਦੇ ਵਿੱਚ ਪੜ੍ਹਾਈ ਕੀਤੀ ਆਪਣੀ। ਉੱਥੇ ਵੀ ਬਹੁਤ ਚੰਗੇ ਨੰਬਰ ਲਏ ਉਹਨੇ। ਚੰਗੇ ਨੰਬਰ ਲੈਣ ਤੋਂ ਬਾਅਦ ਦੇ ਵਿੱਚ ਉਹ ਕੰਮ ਕਰਦੀ, ਚਲੋ ਆਪਦਾ ਗੁਜ਼ਾਰਾ ਕਰਨ ਵਾਸਤੇ ਕਿਤੇ ਜਿਵੇਂ ਵੀ ਦਿਹਾੜੀ ਦੱਪਾ ਜੋ ਵੀ ਕਰਦੇ ਆ ਬੱਚੇ ਬਾਹਰ ਜਾ ਕੇ, ਮਿਹਨਤ ਕਰਦੀ ਰਹੀ। ਮਿਹਨਤ ਕਰਨ ਤੋਂ ਬਾਅਦ ਉਹਨੇ ਫੋਨ ਦੇ ਵਿੱਚ ਕਿਤੇ ਆਰਮੀ ਦਾ ਫਾਰਮ ਵੇਖਿਆ, ਉਹ ਫਾਰਮ ਉਹਨੇ ਭਰ ਦਿੱਤਾ। ਫਾਰਮ ਭਰਨ ਤੋਂ ਕੁਝ ਦਿਨਾਂ ਬਾਅਦ ਹੀ ਉਹਦੀ ਇੰਟਰਵਿਊ ਆ ਗਈ। ਉੱਥੇ ਉਹਨਾਂ ਨੇ ਇੰਟਰਵਿਊ ਲਈ ਤੇ ਇੰਟਰਵਿਊ ਤੋਂ ਬਾਅਦ ਦੇ ਵਿੱਚ ਵੀ ਇਹ ਇੱਧਰ ਪੰਜਾਬ ਨੂੰ ਆ ਗਈ। ਕੋਈ ਨਾ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਸੀ, ਅਸੀਂ ਵਿਆਹ ਤੇ ਗਏ ਹੋਏ ਸੀ ਤੇ ਉੱਥੇ ਇਸ ਨੂੰ ਮੇਲ ਆ ਗਈ ਵੀ ਤੁਹਾਡੀ 21 ਫਰਵਰੀ ਨੂੰ ਜੁਆਇਨਿੰਗ ਹੋ ਗਈ ਹੈ, ਤੁਸੀਂ ਉੱਥੇ ਡਿਊਟੀ ਤੇ ਜਾਣਾ। ਫਿਰ ਅਸੀਂ 18 ਫਰਵਰੀ ਦੀ ਟਿਕਟ ਲੈ ਕੇ ਇਹਨੂੰ ਚੜਾ ਦਿੱਤਾ ਤੇ 21 ਫਰਵਰੀ ਨੂੰ ਉੱਥੇ ਇਹਨੂੰ ਡਿਗਰੀ ਜੋ ਵੀ ਮਿਲ ਗਿਆ ਉੱਧਰੋਂ ਉਹਨਾਂ ਵੱਲੋਂ, ਆਰਮੀ ਵਾਲਿਆਂ ਵੱਲੋਂ। ਉਸ ਤੋਂ ਬਾਅਦ ਇਹਨੂੰ 1 ਮਾਰਚ ਤੋਂ ਟ੍ਰੇਨਿੰਗ ਕਰਨ ਜਾਣਾ ਪਿਆ। 2 ਮਹੀਨੇ ਦੀ ਟ੍ਰੇਨਿੰਗ ਹੋਈ, ਬਹੁਤ ਹਾਰਡ ਟ੍ਰੇਨਿੰਗ ਹੋਈ 2 ਮਹੀਨੇ। ਚਲੋ ਬਹੁਤ ਮਿਹਨਤ ਕਰਨੀ ਪਈ ਇਹਨੂੰ ਜ਼ਿਆਦਾ। 2 ਮਹੀਨੇ ਟ੍ਰੇਨਿੰਗ ਕਰਕੇ ਹੁਣ ਇਹ ਉੱਥੇ ਬਹੁਤ ਵਧੀਆ ਕੰਮ ਕਰ ਰਹੀ ਹੈ। ਖਾਣਾ ਪੀਣਾ ਸਾਰਾ ਬਣਿਆ ਮਿਲ ਜਾਂਦਾ ਹੈ, ਕੋਈ ਵੀ ਦਿੱਕਤ ਨਹੀਂ ਹੈਗੀ। ਕਮਰਾ, ਰਿਹਾਇਸ਼, ਹਰ ਇੱਕ ਚੀਜ਼ ਵਧੀਆ ਮਿਲੀ ਤੇ ਬਹੁਤ ਵਧੀਆ ਜ਼ਿੰਦਗੀ ਜਿਉ ਰਹੀ ਹੈ ਉਹ ਵੀ, ਤੇ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਸਾਡੀ ਲੜਕੀ ਚਲੋ ਉੱਥੇ ਬਹੁਤ ਚੰਗੀ ਪੋਜੀਸ਼ਨ ਤੇ ਲੱਗ ਗਈ ਹੈ।
ਪਰਿਵਾਰ 'ਚ
ਪਰਿਵਾਰ ਦੇ ਵਿੱਚ ਅਸੀਂ ਪੰਜ ਮੈਂਬਰ ਹਾਂ ਜੀ, ਦੋਵੇਂ ਜੀ ਅਸੀਂ ਹਾਂ, ਤਿੰਨ ਬੱਚੇ ਆ ਸਾਡੇ, ਦੋ ਲੜਕੀਆਂ ਤੇ ਇੱਕ ਲੜਕਾ ਹੈ। ਇੱਕ ਲੜਕੀ ਇਸ ਤੋਂ ਵੱਡੀ ਹੈ, ਦੂਜੇ ਨੰਬਰ ਤੇ ਜਸਵਿੰਦਰ ਕੌਰ ਹੈ, ਤੀਜੇ ਨੰਬਰ ਤੇ ਛੋਟਾ ਲੜਕਾ ਹੈ ਸਾਡਾ ਸੁਖਮਨਪ੍ਰੀਤ ਸਿੰਘ। ਵੱਡੀ ਲੜਕੀ ਦਾ ਨਾਮ ਕੁਲਵਿੰਦਰ ਕੌਰ ਹੈ, ਉਹਦੀ ਸ਼ਾਦੀ ਹੋਈ ਹੋਈ ਹੈ। ਇਹ ਤਿੰਨੇ ਹੀ ਹੁਣ ਬਾਹਰ ਇਹਦੇ ਥਰੂ ਇਹਨੇ ਉਹਨਾਂ ਨੂੰ ਵੀ ਬਾਹਰ ਲੈ ਗਈ ਹੋਈ ਹੈ। ਸਾਰੇ ਚਲੋ ਆਪਦੀ ਆਪਦੀ ਪੋਜੀਸ਼ਨ ਤੇ ਸੈੱਟ ਨੇ। ਚਲੋ ਉਹ ਵੀ ਸਰਕਾਰੀ ਨੌਕਰੀ ਜੇ ਉਹਨਾਂ ਦੀ ਕਿਸਮਤ 'ਚ ਹੋਈ ਤਾਂ ਉਹ ਵੀ ਕਰ ਲੈਣਗੇ। ਵਾਹਿਗੁਰੂ ਨੇ ਕਿਰਪਾ ਕੀਤੀ ਇਹਦੇ ਤੇ, ਚਲੋ ਨਾਮ ਜਪਦੀ ਸੀ ਤੇ ਹਰ ਇੱਕ ਬੱਚੇ ਨੂੰ ਮਿਹਨਤ ਕਰਨੀ ਚਾਹੀਦੀ, ਪੜ੍ਹਾਈ ਕਰਨੀ ਚਾਹੀਦੀ ਹੈ।
ਤੁਹਾਡੇ ਕੋਲ ਜ਼ਮੀਨ?
ਸਾਡੇ ਕੋਲ ਜ਼ਮੀਨ ਜਾਇਦਾਦ ਬਹੁਤ ਥੋੜ੍ਹੀ ਹੈ ਵੀ 2.5 ਕਿੱਲਿਆਂ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਰਹੇ ਹਾਂ ਤੇ ਨਾਲ ਦੁੱਧ ਦਾ 15-20 ਪਸ਼ੂ ਰੱਖ ਕੇ ਮੈਂ ਬਾਜ਼ਾਰ ਦੇ ਵਿੱਚ ਘਰਾਂ ਦੇ ਵਿੱਚ ਦੁੱਧ ਪਾ ਕੇ ਆਉਂਦਾ ਰਿਹਾ, 2-2 ਕਿਲੋ, 4-4 ਕਿਲੋ। ਇਹਨਾਂ ਨਾਲ ਚਲੋ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵਧੀਆ ਤੁਰੀ ਜਾਂਦਾ ਸੀ। ਚਲੋ ਅਸੀਂ ਆਪ ਤਾਂ ਮਿਹਨਤ ਕਰਦੇ ਹਾਂ ਤੇ ਚਲੋ ਹੌਲੀ ਹੌਲੀ ਸੈਟਿੰਗ ਆ ਗਈ, ਹੁਣ ਵਾਹਿਗੁਰੂ ਨੇ ਸੁਣ ਲਈ ਸਾਡੀ। ਤੇ ਮੈਂ ਤਾਂ ਇਹੋ ਮੈਸੇਜ ਦੇਣਾ ਚਾਹੁੰਦਾ, ਬੱਚਿਆਂ ਨੂੰ ਪੜ੍ਹਨਾ ਚਾਹੀਦਾ ਵੱਧ ਤੋਂ ਵੱਧ ਤੇ ਘਰੇ ਵੀ ਮਿਹਨਤ ਕਰਨੀ ਚਾਹੀਦੀ ਆਣ ਕੇ, ਤੇ ਮਿਹਨਤ ਕਰਨ ਦੇ ਨਾਲ ਕਾਮਯਾਬੀ ਮਿਲ ਜਾਂਦੀ ਬੱਚਿਆਂ ਨੂੰ।
ਬੱਚੀ ਤੇ ਮਾਣ ਮਹਿਸੂਸ ਹੋ ਰਿਹਾ ਜੀ?
ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਮੈਨੂੰ ਕਿ ਸਾਰੇ ਪਿੰਡ ਨੂੰ ਹੀ ਮਾਣ ਮਹਿਸੂਸ ਹੋ ਰਿਹਾ।
ਉੱਥੇ ਹੀ ਬਾਬਾ ਬਲਕਾਰ ਸਿੰਘ ਪਰਿਵਾਰ ਨੂੰ ਵਧਾਈ ਦੇਣ ਲਈ ਪਹੁੰਚੇ ਨੇ, ਜਿਨ੍ਹਾਂ ਨੇ ਸਮਾਜ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਕੁੜੀਆਂ ਦੀ ਜ਼ਿੰਦਗੀ ਲੈਣ ਦੀ ਸੋਚ ਨਾ ਰੱਖੀ ਜਾਵੇ। ਜਸਵਿੰਦਰ ਕੌਰ ਵਰਗੀਆਂ ਧੀਆਂ ਹੀ ਸਮਾਜ ਦੀਆਂ ਅਸਲ ਹੀਰੋ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਮਤਿ ਪ੍ਰਚਾਰ ਜਥੇ ਦੇ ਸਿੰਘ ਜਿਹੜੇ ਆ ਪਿੰਡ ਆਸਲਵਾਲਾ ਪਹੁੰਚੇ ਸਾਂ। ਇੱਥੇ ਇੱਕ ਸਾਡਾ ਗੁਰਸਿੱਖ ਪਰਿਵਾਰ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਦੀ ਬੱਚੀ ਜਸਵਿੰਦਰ ਕੌਰ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਆਪਣੀ ਵਿੱਦਿਆ ਹਾਸਲ ਕੀਤੀ ਇੱਥੇ ਸਭਰਾਵਾਂ ਤੋਂ। ਜਿੱਥੇ ਮਿਹਨਤ ਕੀਤੀ ਹੈ, ਉੱਥੇ ਨਾਲ ਪਰਮੇਸ਼ਰ ਦਾ ਸਿਮਰਨ ਵੀ ਕਰਦੀ ਰਹੀ, ਬਾਣੀ ਵੀ ਪੜ੍ਹਦੀ ਰਹੀ। ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਗਰੀਬ ਪਰਿਵਾਰ ਸੀਗਾ ਔਰ ਕਿਰਪਾ ਕੀਤੀ ਪਰਮੇਸ਼ਰ ਨੇ, ਉਹ ਬੱਚੇ ਨੇ ਪੜ੍ਹਾਈ ਕਰਕੇ, ਆਈਲਟਸ ਕਰਕੇ ਤੇ ਬਾਹਰ ਚਲੀ ਗਈ ਹੈ। ਉੱਥੇ ਅੱਜ ਬੱਚੀ ਆਰਮੀ ਵਿੱਚ ਜਿਹੜਾ ਇਹਨੇ ਜੌਬ ਕੀਤੀ ਬੱਚੀ ਨੇ, ਤੇ ਜਿੱਥੇ ਉਸ ਬੱਚੀ ਨੇ ਆਪਣੇ ਮਾਪਿਓ ਦਾ ਨਾਂ ਰੋਸ਼ਨ ਕੀਤਾ, ਉੱਥੇ ਸਾਡੇ ਜ਼ਿਲ੍ਹੇ ਦਾ ਤੇ ਪੂਰੇ ਪੰਜਾਬ ਦਾ ਤੇ ਪੂਰੇ ਪੰਜਾਬੀਆਂ ਨੂੰ ਵੀ ਮਾਣ ਹੈ। ਇਸ ਬੱਚੀ ਨੇ ਬੜਾ ਵੱਡਾ ਮਾਣ ਦਿੱਤਾ ਪੂਰੇ ਪੰਜਾਬੀਆਂ ਨੂੰ। ਔਰ ਮੈਂ ਇਹ ਕਹਿਣਾ ਚਾਹੁੰਦਾ ਹੈ ਵੀ ਅਸੀਂ ਵੀ ਆਪਣੇ ਬੱਚੇ ਬੱਚੀਆਂ ਦੇ ਵਿੱਚ ਵਿਤਕਰਾ ਨਾ ਰੱਖੀਏ। ਦੂਜੀ ਗੱਲ, ਸਾਡੇ ਬੱਚੇ ਬੱਚੀਆਂ ਜਿਹੜੀਆਂ ਉਹ ਮਿਹਨਤ ਕਰਨ, ਨਾਲ ਪਰਮੇਸ਼ਰ ਨਾਲ ਜੁੜਨ, ਨਾਮ ਜਪਣ, ਸਿਮਰਨ ਕਰਨ ਤੇ ਨਾਲ ਨਾਲ ਮਿਹਨਤ ਕਰਕੇ ਆਪਣੇ, ਜਿਵੇਂ ਇਸ ਬੱਚੀ ਨੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ ਹੈ, ਉਸ ਤਰ੍ਹਾਂ ਸਾਡੀਆਂ ਜਿਹੜੀਆਂ ਧੀਆਂ ਪੰਜਾਬ ਦੀਆਂ, ਸਾਡੇ ਬੱਚੇ ਨੌਜਵਾਨ ਆ, ਉਹ ਵੀ ਚੰਗੇ ਕੰਮ ਕਰਕੇ, ਸੋਹਣੇ ਕੰਮ ਕਰਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਇਹ ਆਪਣੀ ਸਿੱਖਿਆ ਲੈਣੀ ਚਾਹੀਦੀ ਇਹਨਾਂ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਜਦੋਂ ਨੌਜਵਾਨ ਆਪਣੇ ਮਨ ਦੇ ਵਿੱਚ ਮਿਹਨਤ ਦਾ ਜਜ਼ਬਾ ਕਾਇਮ ਰੱਖਣ ਅਤੇ ਨਿੱਘੇ ਰਾਹ ਦੀ ਲਗਨ ਤੇ ਪਰਮਾਤਮਾ ਦੇ ਸਿਮਰਨ ਨਾਲ ਜ਼ਿੰਦਗੀ ਨੂੰ ਅੱਗੇ ਵਧਾਉਂਦੇ ਹਨ, ਤਾਂ ਕੋਈ ਵੀ ਮੰਜ਼ਿਲ ਦੂਰ ਨਹੀਂ। ਨਸ਼ਿਆਂ ਦੀ ਤਬਾਹੀ ਵਾਲੀ ਰਾਹ ਨੂੰ ਛੱਡੋ, ਹੌਸਲੇ ਨਾਲ ਮਿਹਨਤ ਦੀ ਦਿਸ਼ਾ ਵੱਲ ਵਧੋ ਔਰ ਇੱਕ ਦਿਨ ਤੁਹਾਨੂੰ ਤੁਹਾਡਾ ਮੁਕਾਮ ਜ਼ਰੂਰ ਮਿਲੇਗਾ। The unmute ਲਈ ਫਿਰੋਜ਼ਪੁਰ ਤੋਂ ਪਰਮਜੀਤ ਸਿੰਘ ਸਿਖਾਣਾ ਦੀ ਰਿਪੋਰਟ।